ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਅਮਰਜੀਤ ਕੌਰ ਜੀ ਸਾਹੋ ਕੇ ਉਹਨਾਂ ਦੇ ਵਿਚਾਰ ਸੁਣਨ ਲਈ ਤੇ ਆਪਣੇ ਵਿਚਾਰ ਦੇਣ ਲਈ ਇੱਥੇ ਇਕੱਤਰ ਹੋਏ ਹੋ। ਵੀਰੋ, ਇਹ ਜਿਹੜੀ ਚੋਣ ਆ, ਇਹ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ। ਇਹਦੇ ਵਿੱਚ ਨੈਸ਼ਨਲ ਮੁੱਦੇ ਉੱਥੇ ਉਠਾਏ ਜਾਂਦੇ ਆ ਤੇ ਨੈਸ਼ਨਲ ਮੁੱਦਿਆਂ ਦੇ ਵਿੱਚ ਸਾਡੀਆਂ ਨਿੱਕੀਆਂ ਨਿੱਕੀਆਂ ਕੰਮ, ਸਾਡੇ ਸ਼ਹਿਰਾਂ ਦੇ ਗਲੀਆਂ ਨਾਲੀਆਂ, ਇਹ ਵੀ ਵਿੱਚ ਹੀ ਆਉਂਦੀਆਂ।
ਪੜ੍ਹੇ ਲਿਖੇ ਨਹੀਂ।
ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੋ ਦਸਾਂ ਸਾਲਾਂ ਦੇ ਵਿੱਚ ਕੀਤਾ ਗਿਆ, ਉਹ ਦੁਨੀਆ ਨੂੰ ਤਕਰੀਬਨ ਤਕਰੀਬਨ ਸੁਪਰੀਮ ਕੋਰਟ ਨੇ ਵਿਖਾਤਾ ਵੀ ਕਿੱਥੇ ਕਿੱਥੇ ਹੇਰਾ ਫੇਰੀਆਂ ਹੋਈਆਂ, ਚੰਦਾ ਲੈ ਕੇ ਧੰਦਾ ਦਿੱਤਾ ਗਿਆ।
ਨਹੀਂ ਹੋਇਆ।
ਇਹ ਚੀਜ਼ ਸਾਬਤ ਹੋ ਚੁੱਕੀ ਆ ਸਰਕਾਰ ਦੀਆਂ ਨਾਕਾਮੀਆਂ ਸਰਕਾਰ ਚਲਾਉਣ ਲੱਗਿਆਂ ਕਿਵੇਂ ਇਹਨਾਂ ਨੇ ਕਰੋਨਾ ਕਾਲ ਵੇਲੇ ਸਰਕਾਰ ਫੇਲ ਹੋਈ ਆ। ਉਹ ਬੜੀ ਛੇਤੀ ਕਾਂਗਰਸ ਪਾਰਟੀ ਵੱਲੋਂ ਲਾਈਵ ਵੀਡੀਓ ਵੀ ਵਿਖਾਈਆਂ ਜਾਣਗੀਆਂ, ਕਿਵੇਂ ਕਿਵੇਂ ਉਦੋਂ ਜਿਹੜੇ ਬੇਰੁਜ਼ਗਾਰ ਕੀਤੇ ਹੋਏ ਲੇਬਰ ਵਾਲੇ ਯੂਪੀ ਦੇ ਹੋਰ ਸਟੇਟਾਂ ਤੋਂ ਪੈਦਲ ਤੁਰ ਕੇ ਪੰਜ ਪੰਜ ਛੇ ਛੇ ਸੌ ਕਿਲੋਮੀਟਰ ਵਿਚਾਰੇ ਆਪਦੇ ਘਰਾਂ ਨੂੰ ਗਏ। ਕੀ ਸਰਕਾਰ ਕੋਲੇ ਰੇਲ ਗੱਡੀਆਂ ਹੈ ਨਹੀਂ ਸੀ ਜਿਹੜੀਆਂ ਬੰਦ ਕੀਤੀਆਂ? ਸਾਡੇ ਉਹਨਾਂ ਭਰਾਵਾਂ ਨੂੰ ਬੱਸਾਂ ਰਾਹੀਂ, ਟਰੱਕਾਂ ਰਾਹੀਂ, ਟ੍ਰੇਨਾਂ ਰਾਹੀਂ ਉਹਨਾਂ ਦੇ ਪਿੰਡਾਂ ਵਿੱਚ ਪਹੁੰਚਾਉਣਾ ਚਾਹੀਦਾ ਸੀ ਤਾਂ ਕਿ ਉਹ ਇੰਨੇ ਜ਼ਿਆਦਾ ਖਰਾਬ ਨਾ ਹੁੰਦੇ। ਵੀਰੋ, ਇਹ ਜਿਹੜੀ ਚੋਣ ਆ ਨਾ, ਇਹਨੇ ਬੜੀਆਂ ਗੱਲਾਂ ਤੋਂ ਪਰਦਾ ਚੱਕ ਦੇਣਾ। ਦਸ ਸਾਲ ਜਿਹੜੀ ਸਰ ਪਾਰਟੀ ਕਹਿੰਦੀ ਸੀ ਅਸੀਂ ਵਿਸ਼ਵ ਗੁਰੂ ਹਾਂ, ਉਹ ਖੁਦ ਤਾਂ ਵਿਸ਼ਵ ਗੁਰੂ ਹੋਣਗੇ, ਪਰ ਵਿਸ਼ਵ ਦੇ ਵਿੱਚ ਗਰੀਬੀ ਤੇ ਭੁੱਖਮਰੀ ਦੇ ਵਿੱਚ ਹਿੰਦੁਸਤਾਨ ਇਹਨਾਂ ਦਸਾਂ ਸਾਲਾਂ 'ਚ ਇੱਕ ਸੌ ਤੇਈ ਤੇਈ ਦੇਸ਼ ਕੱਢੇ ਉਹਨਾਂ ਨੇ ਜਿਹੜੇ ਜ਼ਿਆਦਾ ਗਰੀਬ ਆ, ਬਾਕੀ ਦੇ ਪੰਜਾਹ ਸੱਠ ਚੰਗੀ ਹਾਲਤ 'ਚ ਆ। ਇੱਕ ਸੌ ਤੇਈਆਂ ਵਿੱਚੋਂ ਸਾਡੇ ਭਾਰਤ ਦਾ ਨੰਬਰ ਇੱਕ ਸੌ ਗਿਆਰ੍ਹਵਾਂ, ਇੱਕ ਬੰਦੇ ਦੀ ਆਮਦਨ ਦੇ ਵਿੱਚ ਤੇ ਗਰੀਬੀ ਰੇਖਾ 'ਚ ਅਸੀਂ ਇੱਕ ਸੌ ਗਿਆਰ੍ਹਵੇਂ ਨੰਬਰ ਤੇ ਹਾਂ ਇਹਨਾਂ ਸਾਲਾਂ 'ਚ। ਪਹਿਲਾਂ ਇਹ ਸਥਾਨ ਸੀ ਸਾਡਾ ਉੱਨੀਵਾਂ, ਅਸੀਂ ਉਤਲੇ ਉੱਨੀਵਾਂ ਉੱਨੀਆਂ ਸੀਗੇ, ਹੁਣ ਅਸੀਂ ਇੱਕ ਸੌ ਗਿਆਰਾਂ 'ਚ ਆ ਗਏ। ਬਾਕੀ ਜਿਹੜੀ ਹੁਣ ਗੱਲ ਆ ਗਈ ਹੈ ਵੀ ਸਰਕਾਰ ਬਣਨੀ ਆ ਤੇ ਮੁਕਾਬਲਾ ਭਾਜਪਾ ਤੇ ਕਾਂਗਰਸ ਦੀਆਂ ਸਮਰਥਕ, ਇੱਕ ਪਾਸੇ ਭਾਜਪਾ ਤੇ ਉਹਦੀਆਂ ਸਮਰਥਕ ਧਿਰਾਂ, ਇੱਕ ਪਾਸੇ ਕਾਂਗਰਸ ਤੇ ਉਹਦੀਆਂ ਸਮਰਥਕ ਧਿਰਾਂ। ਉੱਥੇ ਜਾ ਕੇ ਜਦੋਂ ਗਿਣਤੀ ਹੋਣੀ ਆ, ਦੋ ਸੌ ਤੋਂ ਉੱਤੇ ਉਹਨਾਂ ਨੇ ਟੱਪਣਾ, ਦੋ ਸੌ ਤੋਂ ਉੱਤੇ ਉਹਨਾਂ ਨੇ ਟੱਪਣਾ, ਮੁਕਾਬਲੇ ਬਸ ਪੰਜਾਹ ਸੱਠ ਸੀਟਾਂ ਦੇ ਆ। ਵੀ ਜਿਹੜੀਆਂ ਦੂਸਰੀਆਂ ਇੱਥੇ ਪਾਰਟੀਆਂ ਖੜੀਆਂ, ਅਕਾਲੀ ਦਲ ਉਹ ਸਿਰਫ ਤੇਰਾਂ ਸੀਟਾਂ ਤੇ ਚੋਣ ਲੜ ਰਿਹਾ, ਆਮ ਆਦਮੀ ਪਾਰਟੀ ਸਿਰਫ ਤੇਈ ਸੀਟਾਂ ਤੇ ਚੋਣ ਲੜ ਰਹੀ ਹੈ। ਤੇਈਆਂ ਚੋਂ ਵੀ ਜੋ ਮਿਲੂਗਾ ਉਹ ਲੋਕਾਂ ਦੇ ਹੱਥਾਂ। ਮੈਂ ਮੋਦੀ ਦੇ ਹੈ ਨਹੀਂ ਵੀ ਜਿਹੜਾ ਮੈਂ ਕਹਿੰਦਾ ਚਾਰ ਸੌ ਪਾਰ। ਇਹ ਫੈਸਲਾ ਕਰਨਾ ਤੁਹਾਡੇ ਹੱਥ ਵੀ ਕਿਹਨੂੰ ਚਾਰ ਸੌ ਟਪਾਉਣਾ, ਕਿਹਨੂੰ ਸੌ ਟਪਾਉਣਾ, ਕਿਸੇ ਨੂੰ ਤੇਈਆਂ ਚੋਂ ਇੱਕ ਵੀ ਦੇਣੀ ਹੈ ਕਿ ਤੇਈ ਦੀਆਂ ਤੇਈ ਦੇਣੀ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਆਪਾਂ ਸਾਡੇ ਭਰਾਵਾਂ ਨੇ ਕਾਂਗਰਸ ਦੇ ਕੀਤੇ ਹੋਏ ਕੰਮਾਂ ਨੂੰ ਅੱਖੋਂ ਪਰੋਖੇ ਕਰਕੇ ਇੱਕੋ ਦਮ ਬਦਲਾਅ ਲਿਆਉਣ ਦੀ ਖਾਤਰ ਬਾਨਵੇਂ ਸੀਟਾਂ ਦਿੱਤੀਆਂ ਉਸ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ। ਬਾਨਵੇਂ ਸੀਟਾਂ ਤੋਂ ਮਗਰੋਂ ਡਾਟਾ ਕੱਢ ਲਓ, ਦੋਵਾਂ ਸਾਲਾਂ 'ਚ ਪੰਜਾਬ ਦੀਆਂ ਬਾਨਵੇਂ ਸੀਟਾਂ, ਕੋਟਕਪੂਰੇ 'ਚ ਇੱਕ ਸੌ ਤੇਰਾਂ ਨੌਜਵਾਨ ਨਸ਼ੇ ਦੀ ਵਾਧ ਨਾਲ ਮਾਰੇ ਗਏ। ਉਹਨਾਂ ਦੀਆਂ ਲਾਸ਼ਾਂ ਪਲਾਟਾਂ ਦੇ ਵਿੱਚੋਂ, ਆਸੇ-ਪਾਸੇ ਦੇ ਵਿੱਚੋਂ, ਕਈਆਂ ਦੇ ਵਿਚਾਰਿਆਂ ਦੇ ਵੀਹ ਵੀਹ ਸਾਲ ਦੀ ਉਮਰ ਸੀ ਤੇ ਟੀਕੇ ਬਾਹਾਂ ਦੇ ਵਿੱਚ ਲੱਗੇ ਲਗਾਏ ਉਵੇਂ ਫੜੇ ਗਏ ਆ। ਉਹ ਸਾਰੇ ਕੋਟਕਪੂਰੇ ਦੇ ਨਹੀਂ ਸੀ, ਕੋਈ ਕਿਸੇ ਨੇੜਲੇ ਪਿੰਡ ਦਾ ਸੀ। ਹਾਲਾਤ ਵੱਧ ਨਾਲੋਂ ਬਦਤਰ ਹੋਏ ਆ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਸਾਰੀਆਂ ਚੀਜ਼ਾਂ ਇੱਕ ਦਿਨ 'ਚ ਖਤਮ ਹੋ ਸਕਦੀਆਂ, ਪਰ ਜਿਹੜਾ ਨਸ਼ਾ ਇਸ ਵੇਲੇ ਰਾਸ਼ਟਰੀ ਮੁੱਦਾ ਬਣ ਚੁੱਕਿਆ, ਸਭ ਨਾਲੋਂ ਪਹਿਲੇ ਆਧਾਰ ਤੇ ਨਸ਼ਾ ਹੀ ਖਤਮ ਕੀਤਾ ਜਾਣਾ ਚਾਹੀਦਾ। ਤੇ ਨਸ਼ੇ ਦਾ ਮੂਲ ਕਾਰ ਕਈ ਕਾਰਨ ਆ, ਉਹਨਾਂ ਵਿੱਚੋਂ ਇੱਕ ਵੱਡਾ ਕਾਰਨ ਆ ਬੇਰੁਜ਼ਗਾਰੀ। ਬੇਰੁਜ਼ਗਾਰੀ ਨੂੰ ਦੂਰ ਕਰਨ ਵਾਸਤੇ ਕਾਂਗਰਸ ਨੇ ਕਿਹਾ ਵੀ ਅਸੀਂ ਪੜ੍ਹੇ ਲਿਖੇ ਨੌਜਵਾਨਾਂ ਨੂੰ ਇੱਕ ਲੱਖ ਰੁਪਏ ਦਾ ਇੱਕ ਸਾਲ ਵਾਸਤੇ ਨੌਕਰੀ ਇੰਟਰਨਸ਼ਿਪ ਤੇ ਲਾਉਣਾ, ਇੱਕ ਸਾਲ ਵਾਸਤੇ ਉਹਨੂੰ ਪਚਾਸੀ ਸੌ ਰੁਪਈਆ ਮਹੀਨਾ ਦੇਣਾ, ਨਾਲ ਉਹਨੂੰ ਤਜਰਬੇ ਵਾਸਤੇ ਕਿਤੇ ਨਾ ਕਿਤੇ ਕੰਮ ਸਿਖਾਉਣਾ। ਇਸੇ ਤਰ੍ਹਾਂ ਇੱਕ ਗਰੀਬ ਔਰਤ ਨੂੰ, ਗਰੀਬ ਪਰਿਵਾਰ ਦੀ ਇੱਕ ਔਰਤ ਨੂੰ ਇੱਕ ਲੱਖ ਰੁਪਏ ਦੇਣਾ। ਹੁਣ ਕਈ ਜਿਹੜੇ ਸੋਚਦੇ ਆ ਜੀ ਇਹ ਤਾਂ ਐਵੇਂ ਕਹੀ ਜਾਂਦੇ ਆ ਕਿ ਐਵੇਂ ਨਹੀਂ ਵੀਰੋ, ਜਦੋਂ ਗਰੀਬ ਨੂੰ ਪੈਸਾ ਦਿੱਤਾ ਜਾਂਦਾ ਨਾ, ਕਾਂਗਰਸ ਸਮਝਦੀ ਆ, ਕਾਂਗਰਸ ਨੇ ਗਰੀਬੀ ਚੋਂ ਸਾਨੂੰ ਕੱਢਿਆ, ਕਾਂਗਰਸ ਨੇ ਗਰੀਬੀ ਵੇਖੀ ਆ, ਕਾਂਗਰਸ ਦਾ ਵੋਟਰ ਗਰੀਬ ਹੀ ਹੁੰਦਾ ਸੀ। ਗਰੀਬਾਂ ਲਈ ਕਾਂਗਰਸ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਕਾਂਗਰਸ ਲਈ ਕੰਮ ਕੀਤਾ, ਜੋ ਗੱਲਾਂ ਕਹੀਆਂ ਉਹ ਪੂਰੀਆਂ ਕੀਤੀਆਂ। ਜਿੰਨੀਆਂ ਵੀ ਸਕੀਮਾਂ ਸਾਡੀਆਂ ਗਰੀਬਾਂ ਲਈ ਚੱਲ ਰਹੀਆਂ, ਚਾਹੇ ਉਹ ਫੂਡ ਸੁਰੱਖਿਆ ਐਕਟ ਆ, ਚਾਹੇ ਉਹ ਸੂਚਨਾ ਦਾ ਅਧਿਕਾਰ ਆ, ਉਹ ਇਹਨਾਂ ਨੇ ਤਾਂ ਸੂਚਨਾ ਦੇ ਅਧਿਕਾਰ ਰੋਕੇ ਆ ਮੋਦੀ ਨੇ। ਸੁਪਰੀਮ ਕੋਰਟ ਨੇ ਪਿੱਛੇ ਜੇ ਫੈਸਲਾ ਕੀਤਾ ਜਿਹੜਾ ਇਹਨਾਂ ਦਾ ਇਲੈਕਟੋਰਲ ਬੌਂਡ 'ਚ ਇਹਨਾਂ ਨੂੰ ਨੰਗੇ ਕਰਤਾ ਲੋਕਾਂ ਦੇ ਸਾਹਮਣੇ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੰਦੇ ਦੇ ਲਈ, ਧੰਦੇ ਦੇ ਲਈ ਚੰਦਾ ਲਿਆ। ਉਹ ਰਾਹੁਲ ਗਾਂਧੀ ਦਾ ਅੱਜ ਤੋਂ ਸੱਤ ਸਾਲ ਪਹਿਲਾਂ ਵੀ ਹੋਕਾ ਦੇ ਦੇ ਕਹਿੰਦਾ ਸੀ ਚੌਕੀਦਾਰ ਚੋਰ ਹੈ। ਰਾਹੁਲ ਨੂੰ ਤੁਸੀਂ ਆਪਾਂ ਸਾਰੇ ਪੱਪੂ ਕਹਿੰਦੇ ਸੀ, ਪੱਪੂ ਤਾਂ ਅਸੀਂ ਸੀ, ਅਸੀਂ ਪੱਪੂ ਸੀ ਜਿਨ੍ਹਾਂ ਨੂੰ ਪੱਪੂ ਬਣਾ ਕੇ ਬਾਨਵੇਂ ਸੀਟਾਂ ਲੈ ਗਏ, ਅਸੀਂ ਪੱਪੂ ਸੀਗੇ। ਜਿਹੜੀਆਂ ਗੱਲਾਂ ਗਲੀਆਂ ਦੀਆਂ ਗੱਲਾਂ ਇਹ ਵੀਰੋ, ਸੈਂਟਰ ਦਾ ਜਿਹੜਾ ਪੀਐਮ ਦੀ ਇਲੈਕਸ਼ਨ ਆ, ਇਹ ਐਮਪੀ ਦੀ ਪ੍ਰਧਾਨ ਮੰਤਰੀ ਚੁਣਨਾ, ਮੈਂ ਤੁਹਾਨੂੰ ਪਹਿਲਾਂ ਕਿਹਾ ਸੈਂਟਰ ਦਾ ਜਿਹੜਾ ਫੰਡ ਆ ਉਹ ਗਲੀ ਤੋਂ ਲੈ ਕੇ ਕਾਲਜ, ਸਕੂਲ, ਵੱਡੇ ਤੋਂ ਵੱਡਾ ਏਅਰਪੋਰਟ ਤੱਕ ਦਾ ਵੀ ਸੈਂਟਰ ਫੰਡ ਦੇ ਸਕਦਾ। ਅਸੀਂ ਸਾਡੀ ਭੈਣ ਨੂੰ ਅਪੀਲ ਕਰਾਂਗੇ ਕਿ ਕੋਟਕਪੂਰੇ ਦੇ ਵਿੱਚ ਕਾਂਗਰਸ ਵੇਲੇ ਪ੍ਰਧਾਨ ਜੀ ਨੇ ਉਹਨਾਂ ਦੱਸਿਆ ਚੌਂਤੀ ਪੈਂਤੀ ਕਰੋੜ ਰੁਪਈਆ, ਉਹ ਭੁਲੇਖਾ ਲੱਗ ਗਿਆ ਉਹਨਾਂ ਨੂੰ, ਬਿਆਲੀ ਕਰੋੜ ਰੁਪਈਆ ਆਇਆ ਕਾਂਗਰਸ ਵੇਲੇ ਸਿਰਫ ਸੜਕਾਂ, ਗਲੀਆਂ, ਨਾਲੀਆਂ ਵਾਸਤੇ। ਤੇ ਇਸ ਤੋਂ ਬਿਨਾਂ ਇੱਕ ਸੌ ਸੱਤ ਕਰੋੜ ਰੁਪਏ ਦੇ ਵਿੱਚ ਸੀਵਰੇਜ ਪਿਆ, ਸਾਰੇ ਸ਼ਹਿਰ ਦਾ ਸੀਵਰੇਜ ਪਿਆ, ਤੁਹਾਡੇ ਇਸ ਗਲੀ 'ਚ ਵੀ ਬਹੁਤ ਵੱਡਾ ਸੀਵਰੇਜ ਪਿਆ, ਦੋ ਐਸਟੀਪੀ ਪਲਾਂਟ ਲੱਗੇ ਆ।
ਉਹਦਾ ਸੁਧਾਰ ਫੇਰ ਹੋਇਆ। ਅਜੇ ਕੁਝ ਕੰਮ ਰਹਿੰਦੇ ਆ, ਜੇ ਕੋਈ ਪੰਜ ਸੱਤ ਦਸ ਕਰੋੜ ਦਾ ਰਹਿੰਦਾ, ਉਹ ਜਲਦੀ ਤੋਂ ਜਲਦੀ ਹੌਲੀ ਹੌਲੀ ਇਸ ਸਰਕਾਰ ਨੇ ਦੇਣਾ, ਅਸੀਂ ਤਾਂ ਦੇਣਾ ਨਹੀਂ। ਜੇ ਸਾਡੇ ਕੋਲ ਜਿੰਨਾ ਸਮਾਂ ਲੱਗਾ ਸੀ, ਅਸੀਂ ਪੈਸਾ ਲਾਇਆ। ਆਹ ਸੜਕ ਦੀ ਵੀ ਸੱਗੂ ਸਾਹਿਬ ਨੇ ਗੱਲ ਕੀਤੀ ਜਿੱਥੇ ਆਪਾਂ ਬੈਠੇ ਆ, ਕਿਉਂਕਿ ਇਸ ਵਾਰਡ ਦੇ ਲੋਕ ਬੈਠੇ ਆ, ਲੋਕਾਂ ਨੇ ਧਰਨਾ ਲਾਇਆ ਸੀ। ਅਸੀਂ ਆਪਦੇ ਵੱਲੋਂ ਪੂਰੀ ਪੁਰਜੋਸ਼ ਕੋਸ਼ਿਸ਼ ਕਰਕੇ ਇਹ ਟੈਂਡਰ ਕਰਵਾਇਆ, ਟੈਂਡਰ ਅਮਲ ਹੋਇਆ, ਇਹ ਸੜਕ ਬਣ ਗਈ। ਜਿਹੜੀਆਂ ਥੋੜ੍ਹੀਆਂ ਬਹੁਤ ਗਲੀਆਂ ਰਹਿੰਦੀਆਂ, ਉਹ ਜਿਵੇਂ ਜਿਵੇਂ ਪੈਸਾ ਆਊਗਾ ਵੀਰ, ਉਵੇਂ ਬਣ ਜਾਣਗੀਆਂ। ਅਸੀਂ ਤਾਂ ਆਪਦੇ ਕੋਲੋਂ ਵੀ ਗਲੀਆਂ ਬਣਵਾਈਆਂ ਸੀ, ਆਪਦੀ ਜੇਬ ਚੋਂ ਵੀ ਪੈਸਾ ਲਾਇਆ ਸੀ, ਪਰ ਉਹ ਚਲੋ ਜੋ ਲੋਕਾਂ ਦੀ, ਜੋ ਲੋਕ ਦੇਣਗੇ ਸਾਨੂੰ, ਅਸੀਂ ਝੋਲੀ 'ਚ ਪਾਵਾਂਗੇ। ਜਿੱਤ ਦੇਣ, ਹਾਰ ਦੇਣ, ਵੋਟ ਦੇਣ, ਉਲਾਂਭੇ ਦੇਣ, ਉਲਾਂਭੇ ਵੀ ਤੁਹਾਡੇ ਝੋਲੀ 'ਚ ਆ, ਤੁਹਾਡੀ ਵੋਟ ਵੀ ਝੋਲੀ 'ਚ ਆ, ਤੇ ਅਸੀਂ ਆਪਦੀ ਝੋਲੀ ਜਦੋਂ ਸਾਡਾ ਸਾਨੂੰ ਸਮਾਂ ਆਇਆ, ਅਸੀਂ ਝੋਲੀ ਲਿਆ ਕੇ ਤੁਹਾਡੇ ਕੋਲ ਢੇਰੀ ਕਰਾਂਗੇ। ਸਾਡੀ ਝੋਲੀ 'ਚ ਜੋ ਹੋਇਆ, ਤੁਹਾਡੇ ਵਿਚਕਾਰ ਢੇਰੀ ਕਰਾਂਗੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਭੈਣ ਅਮਰਜੀਤ ਕੌਰ ਜੀ, ਉਹ ਆਪਣੇ ਵਿਚਾਰ ਤੁਹਾਨੂੰ।